ਪਾਉਂਦੀਆਂ ਨੇ, ਬੈਣ ਪਾਉਂਦੀਆਂ ਨੇ, ਘਰ ਸੁੰਨੇ ਹੋ ਰਹੇ ਆ। ਇਹ ਮੁੱਦਾ ਹੀ ਖਤਮ ਕਰਤਾ, ਭੁਲਾ ਹੀ ਦਿੱਤਾ ਲੋਕਾਂ ਨੂੰ। ਦੂਜਾ ਮੁੱਦਾ, ਜਿਨ੍ਹਾਂ ਮੁੱਦਿਆਂ ਤੇ ਮੈਂ ਲਗਾਤਾਰ ਲੜ ਰਿਹਾ, ਉਹ ਪਾਣੀ ਦਾ ਮੁੱਦਾ ਹੈ। ਮੈਂ ਬਾਰਾਂ ਸਾਲ ਹੋ ਗਿਆ, ਅੱਜ ਤੋਂ ਬਾਰਾਂ ਸਾਲ ਪਹਿਲਾਂ ਵੀਹ ਸੌ ਬਾਰਾਂ 'ਚ ਮੈਂ ਕਿਹਾ ਸੀ ਕਿ ਪੰਜਾਬ ਦੇ ਲੋਕੋ, ਤੁਹਾਡਾ ਪਾਣੀ ਮੁੱਕ ਜਾਣਾ। ਵੀਹ ਸੌ ਇੱਕੀ ਦੇ ਵਿੱਚ ਇੱਥੇ ਵੱਖ-ਵੱਖ ਏਜੰਸੀਆਂ ਦੀਆਂ ਟੀਮਾਂ ਆਈਆਂ, U N O, World Bank, university ਦੀਆਂ। ਪੰਜਾਬ ਦੀ ਧਰਤੀ ਦਾ ਸਰਵੇ ਹੋਇਆ, ਖੋਜਾਂ ਹੋਈਆਂ, ਰਿਪੋਰਟਾਂ ਪੇਸ਼ ਕੀਤੀਆਂ ਗਈਆਂ ਕਿ ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਵੀਹ ਸਾਲ ਦਾ ਪਾਣੀ ਬਚਿਆ। ਆਪਾਂ ਇੰਨੇ ਬੰਦੇ ਬੈਠੇ ਆ, ਗੁਰੂ ਘਰ ਬੈਠੇ ਆ, ਆਪਾਂ ਨਤਮਸਤਕ ਹੁੰਨੇ ਆ, ਸ਼ਬਦ ਵੀ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਪਿਓ ਆ, ਧਰਤੀ ਮਾਂ ਹੈ। ਜੇ ਧਰਤੀ ਮਾਂ ਦੀ ਕੁੱਖ ਬੰਜਰ ਹੋ ਗਈ, ਪਾਣੀ ਪਿਓ ਖਤਮ ਹੋ ਗਿਆ, ਮਰ ਗਿਆ, ਕੀ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ? ਅਸੀਂ ਕਦੇ ਬੈਠ ਕੇ ਸੋਚਿਆ, ਕਦੇ ਵਿਚਾਰਿਆ, ਕਦੇ ਫਿਕਰ ਕੀਤਾ, ਕਦੇ ਚਿੰਤਾ ਕੀਤੀ, ਕਦੇ ਚਿੰਤਨ ਕੀਤਾ? ਕਦੇ ਇਹ ਚੋਣ ਮੁੱਦਾ ਬਣਿਆ ਪਾਣੀ ਦਾ? ਨਹੀਂ ਬਣਿਆ। ਸਾਡਾ ਪੰਜਾਬ ਦਾ ਪਾਣੀ ਲਗਾਤਾਰ ਸੰਤਾਲੀ ਤੋਂ ਲੈ ਕੇ ਲੁੱਟਿਆ ਗਿਆ। ਤਿੰਨ ਨਹਿਰਾਂ ਭਰੀਆਂ ਜਾਂਦੀਆਂ, ਇੰਦਰਾ ਗਾਂਧੀ ਨਹਿਰ, ਗੰਗ ਕਨਾਲ ਤੇ ਰਾਜਸਥਾਨ ਫੀਡਰ। ਡੇਢ ਦਰਿਆ ਸਾਡਾ ਪੰਜਾਬ ਦਾ ਪਾ ਕੇ ਰਾਜਸਥਾਨ ਨੂੰ ਦੇਤਾ ਤੇ ਅਸੀਂ ਥੱਲਿਓਂ ਪਾਣੀ ਮੁਕਾਉਣਾ ਸ਼ੁਰੂ ਕਰਤਾ। ਮੈਂ ਮਾਨਸਾ ਦੇ ਪਿੰਡਾਂ 'ਚ ਜਾਂਦਾ, ਤਲਵੰਡੀ ਦੇ ਪਿੰਡਾਂ 'ਚ ਗਿਆ, ਲੋਕ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਤੌੜੇ ਪਾਣੀ ਦੇ ਮੁੱਲ ਲੈਂਦੇ ਆ ਪੀਣ ਵਾਲੇ ਦੇ, ਸੱਤ ਸੱਤ ਸੌ ਰੁਪਏ ਟੈਂਕੀ ਪਾਣੀ ਵਾਲੀ ਮੁੱਲ ਲੈਂਦੇ ਆ। ਜਿੰਨੀਆਂ ਜ਼ਹਿਰਾਂ, ਹਜ਼ਾਰਾਂ ਫੈਕਟਰੀ ਆ, ਡਾਈਂਗ ਫੈਕਟਰੀ ਲੁਧਿਆਣੇ ਲੱਗੀ ਵੀ, ਸਾਰਾ ਕੈਮੀਕਲ ਦਰਿਆ 'ਚ ਪਾਦਾ ਸਤਲੁਜ 'ਚ। ਮੈਂ ਅਬੋਹਰ ਫਾਜ਼ਿਲਕਾ ਦੇ ਏਰੀਏ 'ਚ ਗਿਆ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਕਿਉਂ ਸਾਰਾ ਕੈਮੀਕਲ ਦਾ ਪਾਣੀ ਉੱਥੇ ਆ ਕੇ ਲੱਗਦਾ ਹੈ। ਲੋਕਾਂ ਦੇ ਘਰੇ ਅੰਨੇ, ਲੰਗੜੇ, ਲੂਲੇ, ਕਾਣੇ ਜਵਾਕ ਪੈਦਾ ਹੋਣ ਲੱਗੇ ਅਪਾਹਜ। ਜਿੰਨੀਆਂ ਫੈਕਟਰੀਆਂ, ਰਾਮਾ ਰਿਫਾਈਨਰੀ, ਜੱਜਲ, ਗਿਆਨਾ, ਰਾਮਸਰਾ, ਫੁੱਲੋ, ਕਣਕ ਵਾਲਾ ਪਿੰਡਾਂ 'ਚ ਗਿਆ ਮੈਂ, ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ, ਘਰ-ਬਾਰ ਵੇਚ ਕੇ ਜਾਣ ਲਈ ਮਜਬੂਰ ਹੋ ਗਏ। ਕਿਉਂ? ਸਾਰਾ ਕੈਮੀਕਲ ਯੂਰੇਨੀਅਮ ਉਹ ਪਾਣੀ 'ਚ ਪਾਈ ਜਾਂਦੇ ਆ, ਘਰ ਘਰ ਕੈਂਸਰ ਵੜ ਗਿਆ। ਸਾਲ ਸਾਲ, ਦੋ ਦੋ ਸਾਲ ਦੇ ਜਵਾਕ ਸਾਡੇ ਡੀਐਮਸੀ ਭਰਿਆ ਪਿਆ, ਸ਼ੂਗਰ ਨਾਲ, ਕਾਲੇ ਪੀਲੇ ਨਾਲ, ਕੈਂਸਰ ਨਾਲ ਮਰੀ ਜਾਂਦੇ ਆ। ਇਹ ਮੁੱਦਾ ਹੀ ਨਹੀਂ, ਪਾਣੀ ਮੁੱਦਾ ਹੀ ਨਹੀਂ, ਐਨਵਾਇਰਮੈਂਟ ਵਾਤਾਵਰਨ ਮੁੱਦਾ ਹੀ ਨਹੀਂ ਹੈਗਾ। ਦੱਸੋ ਜੇ ਕਦੇ ਕੋਈ ਆ ਕੇ ਲੀਡਰ ਗੱਲ ਕਰਦਾ ਪਾਣੀਆਂ ਦੇ ਮੁੱਦੇ ਤੇ।
ਨਹੀਂ ਕਰ ਰਿਹਾ। ਮੈਨੂੰ ਨੌਂ ਸਾਲ ਹੋ ਗਏ ਪੰਜਾਬੀ ਬੋਲੀ ਖਾਤਰ ਲੜਦੇ ਨੂੰ। ਐਸੇ ਹਾਈਵੇ ਤੇ ਜਿੱਥੇ ਆਪਾਂ ਬੈਠੇ ਆ, ਰੰਗ ਮਾਰਤੇ ਸੀ ਮੈਂ ਨੌਂ ਸਾਲ ਪਹਿਲਾਂ। ਪੰਜਾਬ 'ਚ ਮੈਂ ਬਹੁਤ ਥਾਈਂ ਰੰਗ ਮਾਰੇ, ਸੋਲਾਂ ਮੁਕੱਦਮੇ ਦਰਜ ਹੋਏ ਵੱਖ-ਵੱਖ ਪੰਜਾਬ ਥਾਵਾਂ ਤੇ। ਛੇ ਮਹੀਨੇ ਮੈਂ ਜੇਲ੍ਹ ਕੱਟ ਕੇ ਆਇਆ। ਉਦੋਂ ਬਾਅਦ ਮੈਂ ਲਗਾਤਾਰ ਸਕੂਲਾਂ ਜਾ ਕੇ ਲੜ ਰਿਹਾ। ਸਾਰਾ ਦੱਖਣ ਭਾਰਤ ਘੁੰਮਿਆ ਮੈਂ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ ਗਿਆ, ਬੰਗਾਲ ਗਿਆ, ਉੱਥੇ ਯੂਨੀਵਰਸਿਟੀਆਂ 'ਚ ਗਿਆ, ਕਾਲਜਾਂ 'ਚ ਗਿਆ, ਸਕੂਲਾਂ 'ਚ ਗਿਆ, ਹਸਪਤਾਲਾਂ 'ਚ ਗਿਆ, ਵਕੀਲਾਂ ਨੂੰ ਮਿਲਿਆ, ਕਚਹਿਰੀਆਂ 'ਚ ਗਿਆ। ਉਹਨਾਂ ਦੇ ਦਫ਼ਤਰਾਂ ਦਾ, ਕਚਹਿਰੀਆਂ ਦਾ, ਸਕੂਲਾਂ ਦਾ ਆਪਣਾ ਕੰਮ ਆਪਣੀ ਮਾਂ ਬੋਲੀ 'ਚ। ਬੰਗਾਲ 'ਚ ਬੰਗਲਾ 'ਚ ਹੈ, ਕੇਰਲਾ 'ਚ ਮਲਿਆਲਮ ਆ, ਤਾਮਿਲਨਾਡੂ ਦੀ ਤਾਮਿਲ ਬੋਲੀ ਹੈ, ਕਰਨਾਟਕਾ ਦੀ ਕੰਨੜ ਹੈ, ਆਂਧਰਾ ਤੇਲੰਗਾਨਾ ਦੀ ਤੇਲਗੂ ਬੋਲੀ ਹੈ। ਉਹਨਾਂ ਦੇ ਤੁਹਾਨੂੰ ਬੋਰਡ ਮਿਲਣਗੇ ਸੜਕਾਂ ਦੇ, ਬੈਂਕਾਂ ਦੇ, ਦਫ਼ਤਰਾਂ ਦੇ, ਹਸਪਤਾਲਾਂ ਦੇ, ਬੱਸਾਂ ਦੇ, ਕੁੱਲ ਬੋਰਡ ਆਪਣੀ ਬੋਲੀ 'ਚ ਹੈ। ਪੰਜਾਬ ਅੰਦਰ ਪੰਜਾਬੀ ਬੋਲਣ ਤੇ ਸਕੂਲਾਂ 'ਚ ਜੁਰਮਾਨਾ ਹੁੰਦਾ ਹੋਵੇ, ਪਾਬੰਦੀਆਂ ਲੱਗਦੀਆਂ ਹੋਣ, ਐਦੂ ਮਾੜਾ ਹਾਲ ਸਾਡਾ ਕੀ ਹੋ ਸਕਦਾ? ਸਾਡੀ ਬੋਲੀ ਦੀ ਉਮਰ ਪਝੱਤਰ ਸਾਲ ਹੈ। ਪਝੱਤਰ ਸਾਲ ਸਾਡੀ ਬੋਲੀ ਮਰ ਜਾਣੀ ਹੈ। ਮੈਂ ਨਹੀਂ ਕਹਿੰਦਾ, ਯੂਨੈਸਕੋ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ, ਉਹ ਕਹਿੰਦੀ ਪੰਜਾਬੀ ਬੋਲੀ ਜਿਹੜੀ ਦੁਨੀਆ 'ਚ ਇਸ ਵੇਲੇ ਦਸਵੇਂ ਨੰਬਰ ਤੇ ਹੈ, ਸਤਾਹਠ ਸੌ ਬੋਲੀ ਦੇ ਵਿੱਚੋਂ ਚੌਦਾਂ ਕਰੋੜ ਬੰਦਾ ਪੰਜਾਬੀ ਬੋਲਦਾ ਹੈ। ਉਹ ਕਹਿੰਦੇ ਤੁਹਾਡੀ ਬੋਲੀ ਆਉਣ ਵਾਲੇ ਪਝੱਤਰ ਛਿਹੱਤਰ ਸਾਲਾਂ 'ਚ ਮਰ ਜਾਣੀ ਹੈ। ਗੋਨਿਆਂ ਨੇ ਲਓ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੀਆਂ ਨਸਲਾਂ ਖੜੀਆਂ ਨੇ, ਉਹ ਮੇਰੇ ਪਿੱਛੇ ਖੜੇ ਆ। ਕਿੱਥੇ ਪੜ੍ਹਦੇ ਹੋ ਬਾਈ? ਹੈਂ, ਸੈਂਟ ਜੋਸਫ ਚ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਹੈਂ, ਪੰਜਾਬੀ ਦੀਆਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ?
ਦਸ ਪਿਆਰਿਆ।
ਖੜੋ, ਮੈਨੂੰ ਨਾ ਨਾ ਪੁੱਛ, ਮੈਂ ਥੋੜੀ ਮਾਸਟਰ ਆ, ਪੜ੍ਹਦਾ ਤੂੰ ਆ।
ਸਭ ਤੋਂ ਤਗੜੇ ਸਕੂਲ ਚ ਪੜਦਾ ਹੈ।
ਖੜ ਜਾ। ਹਾਂ ਬਈ, ਪਤਾ ਕਿੱਥੇ ਪੜ੍ਹਦਾ? ਨਾਸੀ ਕਿੰਨੇ ਹੁੰਦੇ ਆ ਪੰਜਾਬੀ ਚ? ਹੈਂ, ਉਹ ਪਿਛਲਾ ਬੋਲਿਆ ਬੱਚਾ ਕਿਹਦਾ ਉਹ?
ਇਹਦੇ ਹਾਲ ਲਓ ਜੀ।
ਸੁਣੋ ਸੁਣੋ ਬਾਈ, ਸੁਣੋ ਯਾਰ, ਸੁਣ ਲਾ ਗੱਲ, ਗੱਲ ਸੁਣਨ ਵਾਲੀ ਆ ਬਾਈ, ਸੁਣਿਓ। ਸੁਣੀ, ਤੁਹਾਡੇ ਜਵਾਕਾਂ ਦੇ ਸਿਰਾਂ ਦੇ ਦਸਤਾਰਾਂ ਨੇ, ਗਲਾਂ 'ਚ ਗਾਤਰੇ ਆ, ਪਰ ਲਗਾ ਮਾਤਰਾ, ਵਿਆਕਰਨ, ਊੜੇ ਆੜੇ, ਪਹਾੜੇ, ਮੁਹਾਰਨੀਆਂ ਨਹੀਂ ਆਉਂਦੀਆਂ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਰਾਗ ਆਸਾ ਮਹੱਲਾ ਪਹਿਲਾ ਦੂਜਾ ਆਉਂਦਾ ਨਾ। ਇਹ ਗੁਰਬਾਣੀ ਕਿਵੇਂ ਪੜ੍ਹਨਗੇ? ਰਾਗ ਆਸਾ ਮਹੱਲਾ ਇੱਕ ਦੋ।
ਜੇ ਤੁਹਾਡੀ ਬੋਲੀ ਨਾ ਬਚੀ, ਤੁਹਾਡਾ ਧਰਮ ਬਚੂਗਾ? ਤੁਹਾਡਾ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਬਚੂਗਾ? ਤੁਹਾਡੀ ਦੁਨੀਆ ਦੇ ਪਛਾਣ ਜਿਉਂਦੀ ਰਹੂਗੀ? ਤੁਹਾਡੇ ਕਿੱਸੇ ਕਹਾਣੀਆਂ ਬਚਣਗੇ? ਤੁਹਾਡਾ ਗੀਤ ਸੰਗੀਤ, ਤੁਹਾਡਾ ਇਤਿਹਾਸ ਵਿਰਸਾ ਬਚੂਗਾ? ਸਾਰਾ ਖਤਮ ਹੋ ਜਾਣਾ। ਮੇਰਾ ਦਿਮਾਗ ਨਹੀਂ ਘੁੰਮਿਆ ਬਾਈ, ਮੈਂ ਨੌਂ ਸਾਲ ਤੋਂ ਲੜਦਾ ਫਿਰਦਾ, ਸਕੂਲਾਂ ਜਾ ਕੇ ਟੀਚਰ ਘੇਰਦਾ, ਸਕੂਲ ਵਾਲੇ ਘੇਰਦਾ, ਲੋਕਾਂ ਨੂੰ ਸਮਝਾਉਣ ਦਾ ਯਤਨ ਕਰਦਾ, ਲੋਕੋ ਆਪਣੀ ਬੋਲੀ ਬਚਾ ਲਓ। ਜਿੱਦੇ ਮਰ ਗਈ ਪੂਰੀ ਦੁਨੀਆ ਦੇ ਵਿੱਚ ਜਾ ਕੇ ਦੌਲਤ ਇਕੱਠੀ ਕਰ ਲਓ, ਪੂਰੀ ਦੁਨੀਆ ਦੀ ਲਿਆ ਕੇ ਕਿਸੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਜਿਉਂਦੀ ਕਰਦੇ, ਹੋਣੀ ਨਹੀਂ ਬਾਈ। ਦੱਸੋ ਇੰਨੇ ਬੈਠੇ ਹੋ, ਕਿਹੜਾ ਬੰਦਾ ਆਪਣੇ ਬੱਚੇ ਦੇ ਸਕੂਲ 'ਚ ਗਿਆ, ਪੁੱਛਿਆ ਜਾ ਕੇ ਕਿ ਸਾਡੇ ਜਵਾਕ ਨੂੰ ਕਿਹੜਾ ਇਤਿਹਾਸ ਪੜ੍ਹਾਉਣੇ ਹੋ, ਸਾਡੇ ਜਵਾਕ ਨੂੰ ਪੰਜਾਬੀ ਆਉਂਦੀ ਹੈ ਨਹੀਂ ਆਉਂਦੀ? ਕਿਹੜੇ ਬੰਦੇ ਨੇ ਆਪਣੇ ਬੱਚੇ ਦੀ ਘਰੇ ਆਈ ਦੀ ਕਾਪੀ ਖੋਲੀ ਹੈ, ਕਿਤਾਬ ਖੋਲੀ ਹੈ ਵੀ ਕੀ ਪੜ੍ਹਾਉਂਦੇ ਆ, ਕਿਹੜਾ ਇਤਿਹਾਸ ਪੜ੍ਹਾਉਂਦੇ ਆ, ਕਿੱਥੇ ਜੋੜੀ ਜਾਂਦੇ ਆ? ਦੱਸੋ ਜ਼ਿੰਮੇਵਾਰ ਕੌਣ ਆ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਜੇਵੀਅਰ ਪੜ੍ਹਾਓ, ਜੋਸਫ ਪੜ੍ਹਾਓ, ਡੀਪੀਐਸ ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਪਰ ਯਾਰ ਗੱਲ ਆਪਣੀ ਮਾਂ ਬੋਲੀ ਨਾਲ ਟੁੱਟ ਕੇ, ਜੜ ਨਾਲ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ? ਬੋਲੀਆਂ ਸਿੱਖਣੀਆਂ ਮਾੜੀਆਂ ਨਹੀਂ, ਜਿੰਨੀਆਂ ਮਰਜ਼ੀ ਬੋਲੀਆਂ ਆਪਣੇ ਬੱਚਿਆਂ ਨੂੰ ਗਿਆਨ ਦਿਵਾਓ, ਉਹਨੇ ਤੁਹਾਡੇ ਜਵਾਕ ਕੋਲੇ ਖਜ਼ਾਨਾ ਹੋਣਾ, ਭੰਡਾਰ ਹੋਣਾ ਗਿਆਨ ਦਾ। ਮੈਂ ਡਿਪਲੋਮਾ ਕੀਤਾ ਉਰਦੂ ਦਾ, ਮੈਂ ਬੋਲੀਆਂ ਦੇ ਖਿਲਾਫ ਨਹੀਂ ਆ, ਪਰ ਸਾਡੀ ਸਮਝ ਕਿੱਥੇ ਖੜ ਗਈ? ਬੋਲੀ ਤੁਹਾਡੀ ਮਾਰਤੀ, ਇਤਿਹਾਸ ਤੁਹਾਡਾ ਕੀ ਵਿਗਾੜਤਾ, ਬਦਲਤਾ ਕਿਤਾਬਾਂ ਚੋਂ। ਬਾਰ੍ਹਵੀਂ ਦੀ ਕਿਤਾਬ ਹੈ, ਕੀ ਲਿਖਤਾ ਉਹਦੇ ਚ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲਟੇਰਾ ਸੀ, ਅੱਤਵਾਦੀ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ। ਉਹ ਭਾਈ ਬਲਦੇਵ ਸਿੰਘ ਸਿਰਸੇ ਨੇ ਮੋਰਚਾ ਲਾਇਆ, ਉਹਦੇ ਲੇਖਕਾਂ ਦੇ ਖਿਲਾਫ ਪਰਚਾ ਦਰਜ ਕਰਾਇਆ ਪੰਜਾਬ ਸਕੂਲ ਸਿੱਖਿਆ ਬੋਰਡ ਮੁਹਾਲੀ, ਦੋ ਮਹੀਨੇ ਉਹ ਬੰਦਾ ਬੈਠਾ ਰਿਹਾ। ਬੋਲੀ ਸੋਡੀ ਮਾਰੀ ਜਾਂਦੇ ਆ, ਇਤਿਹਾਸ ਸੋਡਾ ਬਦਲੀ ਜਾਂਦੇ ਆ, ਨਿਸ਼ਾਨੀਆਂ ਸੋਡੀਆਂ, ਇਮਾਰਤਾਂ ਵਿਰਾਸਤਾਂ ਕਿੱਥੇ ਗਈਆਂ ਸੋਡੀਆਂ, ਜਿਨ੍ਹਾਂ ਨੇ ਸਾਡੀ ਖਾਤਰ ਬੰਦ-ਬੰਦ ਕਟਵਾਏ, ਆਰਿਆਂ ਨਾਲ ਚੀਰੇ ਗਏ, ਖੋਪੜੀਆਂ ਲਹਾ ਗਏ, ਖੂਨ ਆਪਣਾ ਡੋਲ ਗਏ, ਨੀਹਾਂ ਚਿਣੇ ਗਏ, ਠੰਡੇ ਬੁਰਜਾਂ 'ਚ ਕੈਦ ਹੋ ਗਏ, ਫਾਂਸੀਆਂ ਤੇ ਝੂਲ ਗਏ। ਉਹਨਾਂ ਦੀ ਕੋਈ ਨਿਸ਼ਾਨੀ ਛੱਡੀ ਇਹਨਾਂ ਨੇ? ਕਿੱਥੇ ਗਈ ਤੁਹਾਡੀ ਸਰਹੰਦ ਦੀ ਨੀਂਹ, ਚਮਕੌਰ ਦੀ ਕੱਚੀ ਗੜੀ, ਦਰਸ਼ਨੀ ਡਿਉਢੀਆਂ, ਟੋਡਰਮਲ ਦੀ ਹਵੇਲੀ ਖੰਡਰ ਬਣ ਗਈ। ਕਿੱਥੇ ਗਿਆ ਮਾਛੀਵਾੜੇ ਦਾ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਬੁੰਗੇ ਸਭ ਢਹਿ ਢੇਰੀ ਕਰਤੇ। ਉਹ ਇੱਕ ਬੁੰਗਾ ਬਚਾ, ਰਾਮਗੜੀਆ ਬੁੰਗਾ ਕੱਲਾ, ਬਾਕੀ ਸਾਰੇ ਢਾਹ ਤੇ।
ਕੌਮਾਂ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸੇਧ ਲੈ ਕੇ ਅੱਗੇ ਵਧਦੀਆਂ, ਇਤਿਹਾਸ ਤੋਂ ਸਿੱਖਦੀਆਂ ਨੇ ਕੌਮਾਂ। ਤੇ ਇਤਿਹਾਸ ਕਿਸੇ ਕੌਮ ਨੂੰ ਤਿੰਨ ਸਾਧਨਾਂ ਤੋਂ ਪਤਾ ਲੱਗਦਾ, ਤਿੰਨ ਚੀਜ਼ਾਂ ਰਾਹੀਂ ਪਤਾ ਲੱਗਦਾ, ਤਿੰਨ ਸਰੋਤਾਂ ਰਾਹੀਂ ਪਤਾ ਲੱਗਦਾ। ਪਹਿਲਾ, ਪੀੜ੍ਹੀ ਦਰ ਪੀੜ੍ਹੀ ਅਸੀਂ ਪਿਓ, ਦਾਦੇ, ਪੜਦਾਦੇ ਤੋਂ ਸੁਣਦੇ ਹਾਂ ਕਿ ਅਸੀਂ ਕੌਣ ਆ, ਕਿਹਦੇ ਵਾਰਸ ਆ, ਕਿੱਥੋਂ ਆਏ ਆ, ਕਿਹਦਾ ਖੂਨ ਹੈ। ਦੂਜਾ ਹੁੰਦੀਆਂ ਕਿਤਾਬਾਂ ਤੇ ਤੀਜਾ ਨਿਸ਼ਾਨੀਆਂ, ਵਿਰਾਸਤਾਂ, ਇਮਾਰਤਾਂ। ਪਹਿਲਾਂ ਅਸੀਂ ਦੱਸਣੋਂ ਹੀ ਹਟ ਗਏ ਆਪਣੇ ਜਵਾਕਾਂ ਨੂੰ ਵੀ ਪੁੱਤ ਕੌਣ ਆ ਅਸੀਂ। ਕੋਈ ਢਾਡੀ ਰਾਗੀ ਅੱਗੇ ਲੱਗਦੇ, ਵਾਰਾਂ ਗਾਉਂਦੇ, ਇਤਿਹਾਸ ਸੁਣਾਉਂਦੇ, ਉਹ ਸੁਣਨਾ ਹੀ ਛੱਡਤਾ। ਮੈਂ ਮੌੜੀ ਗਿਆ, ਢਾਡੀ ਲੱਗੇ ਗੁਰੂ ਘਰ, ਮਹਾਰਾਣੀ ਜਿੰਦਾਂ ਦਾ ਕਿੱਸਾ ਸੁਣਾਈ ਜਾਣ, ਕਿਵੇਂ ਅਖੀਰ ਤੇ ਮਹਾਰਾਣੀ ਜਿੰਦਾਂ ਨਾਲ ਵਾਪਰਦਾ, ਕਿਵੇਂ ਸ਼ੇਰੇ ਪੰਜਾਬ ਦੀ ਮੜੀ ਤੇ ਨਹੀਂ ਆ ਸਕਦੀ ਹੋ ਸਕੀ, ਕਿਵੇਂ ਉਹ ਛੱਡ ਕੇ ਸਾਰਾ ਕੁਝ ਤਬਾਹ ਹੋ ਜਾਂਦਾ ਰਾਜ ਭਾਗ ਸਾਡਾ, ਕਿਵੇਂ ਦਲੀਪ ਸਿੰਘ ਨੂੰ ਗੋਰੇ ਅੰਗਰੇਜ਼ ਲੈ ਜਾਂਦੇ ਆ, ਈਸਾਈ ਬਣਾ ਦਿੰਦੇ ਆ। ਉਹ ਇੰਨਾ ਦੁੱਖ ਭਰਿਆ ਉਹ ਕਿੱਸਾ ਹੈ ਜਿਹੜਾ ਬੰਦਾ ਪੂਰੇ ਧਿਆਨ ਨਾਲ ਸੁਣਦਾ, ਅੱਖਾਂ 'ਚੋਂ ਪਾਣੀ ਵਹਿ ਤੁਰਦਾ ਵੀ ਸਾਡਾ ਰਾਜ ਭਾਗ ਕਿਵੇਂ ਗਿਆ ਯਾਰ, ਕੀ ਕੀ ਵਾਪਰਿਆ ਸਾਡੇ ਨਾਲ, ਕਿਵੇਂ ਗਦਾਰੀਆਂ ਹੋਈਆਂ, ਕਿਵੇਂ ਪਿੱਠਾਂ ਛੁਰੇ ਵੱਜੇ। ਉਥੇ ਚਾਰ ਪੰਜ ਸੌ ਬੰਦਾ, ਬੁੜੀਆਂ ਬੈਠੇ ਗੁਰੂ ਘਰ, ਬੁੜੀਆਂ ਮੋਬਾਈਲਾਂ ਤੇ ਲੱਗੀਆਂ ਨੇ, ਬੰਦੇ ਗੱਲਾਂ ਮਾਰੀ ਜਾਂਦੇ ਆ। ਮੈਂ ਕਿਹਾ ਇੱਥੇ ਕੋਈ ਆਰਕੈਸਟਰਾ ਲੱਗੀ ਹੁੰਦੀ ਨਾ, ਕੋਈ ਗਾਉਣ ਵਾਲਾ ਲੱਗਿਆ ਹੁੰਦਾ, ਸਾਰੇ ਐ ਪੂਰਾ ਧਿਆਨ ਨਾਲ ਸੁਣਦੇ ਦੇਖਦੇ। ਤਿੰਨ ਸੌ ਅਠਾਈ ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ ਗੁਰੂ ਗ੍ਰੰਥ ਸਾਹਿਬ ਦੇ, ਕਿੱਥੇ ਗਏ? ਪੰਜ ਸਾਲ ਹੋ ਗਿਆ ਲਾਪਤਾ ਹੋਇਆ ਨੂੰ, ਕਿੱਥੇ ਗਏ? ਗੁਰਬਾਣੀ ਦੇ ਅੰਦਰ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ, ਕੌਣ ਦੱਸੂਗਾ ਵੀ ਆਹ ਬਦਲਾਅ ਹੋ ਗਿਆ? ਕਿੰਨੇ ਬੰਦੇ ਆ ਪੂਰੀ ਦੁਨੀਆ ਦੇ ਜਿਨ੍ਹਾਂ ਨੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਹੈ, ਜ਼ਿਆਦਾ ਇਕੱਲੇ ਇਕੱਲੇ ਸ਼ਬਦ ਦਾ ਅਰਥ ਪਤਾ ਮੂੰਹ ਜ਼ਬਾਨੀ। ਜਿਹੜੇ ਦੱਸਣ ਵਾਲੇ ਆ ਗਲਾਂ 'ਚ ਗਾਤਰੇ ਆ, ਸਿਰਾਂ ਦੇ ਦਸਤਾਰਾਂ ਨੇ, ਮੂੰਹ ਦੇ ਦਾੜੇ ਪ੍ਰਕਾਸ਼ ਹੈ, ਪਰ ਥੱਲੇ ਖਾਕੀ ਨਿੱਕਰ ਪਾਈ ਬੈਠੇ ਆ। ਹੁਣ ਖਾਕੀ ਨਿੱਕਰ ਕੌਣ ਪਾਉਂਦਾ? ਆਰ ਐਸ ਐਸ ਵਾਲੇ। ਤੇ ਗੁਰੂ ਘਰਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਖਾਕੀ ਨਿੱਕਰਾਂ ਵਾਲੇ ਵਾੜੇ ਕਿਹਨੇ ਆ? ਬਾਦਲਾਂ ਨੇ ਵਾੜੇ ਆ। ਸਾਡੇ ਨਾਲ ਹੋ ਕੀ ਰਿਹਾ? ਅਸੀਂ ਚਾਰ ਚੁਫੇਰੋਂ ਘਿਰੇ ਹੋਏ ਆ। ਜਵਾਨੀ ਤੁਹਾਡੀ ਨਸ਼ਿਆਂ ਨਾਲ ਮਾਰਤੀ ਆ। ਤੁਹਾਡੇ ਬਠਿੰਡੇ ਆਪਣੇ ਸ਼ਹਿਰ 'ਚ ਸੱਤ ਅੱਠ ਸੈਂਟਰ ਹੈ, ਆਈ ਵੀ ਐਫ ਸੈਂਟਰ, ਟੀਕੇ ਨਾਲ ਜਵਾਕ ਲੈਣ ਲੱਗ ਗਏ ਆਪਾਂ। ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਪੈਦਾ ਹੋਏ, ਜਿਹੜੀ ਧਰਤੀ ਬਾਰੇ ਕਹਾਵਤ ਬਣੀ ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ, ਐਨੀ ਤਾਕਤਵਰ ਧਰਤੀ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਵਾਂਗੇ, ਇਹ ਕਿਹਨੇ ਸੋਚਿਆ ਸੀ ਕਦੇ?
ਉਹਨਾਂ ਸੈਂਟਰਾਂ ਦੇ ਵਿੱਚ ਯੂਪੀ ਬਿਹਾਰ ਦੇ ਭਈਆਂ ਦਾ ਸਪਰਮ ਵੀਰਜ ਲਿਆ ਕੇ ਸਾਡਾ ਡੀਐਨਏ ਬਦਲਤਾ। ਅਮਲੋਟ ਤੋਂ ਮੁੰਡਾ ਲੁਧਿਆਣੇ ਬੈਂਕ 'ਚ ਲੱਗਿਆ, ਉਹ ਦੱਸਣ ਲੱਗਾ, ਕਹਿੰਦਾ ਬਾਈ ਉੱਥੇ ਇੱਕ ਬਿਹਾਰ ਦਾ ਸਾਡੇ ਨਾਲ ਬੰਦਾ ਕੰਮ ਕਰਦਾ ਬੈਂਕ 'ਚ। ਕਹਿੰਦਾ ਇੱਕ ਦਿਨ ਹੱਸਦਾ ਹੱਸਦਾ ਕਹਿਣ ਲੱਗਿਆ, ਸੋਡੇ ਘਰਾਂ ਸਾਡੇ ਨਿਆਣੇ ਖੇਡਣਗੇ, ਇਹ ਦੁਖਾਂਤ ਆ ਸਾਡਾ। ਇਹ ਹੁੰਦੀ ਆ ਅਸਲ ਨਸਲ ਕੁਸ਼ੀ। ਪਤਾ ਅਗਲਿਆਂ ਨੂੰ ਵੀ ਸਤਾਰਵੀਂ ਸਦੀ ਗਿਣਤੀ ਦੇ ਬਾਰਾਂ ਪੰਦਰਾਂ ਹਜ਼ਾਰ ਰਹਿ ਗਏ ਸੀ, ਘਰ-ਬਾਰ ਛੱਡ ਕੇ ਜੰਗਲਾਂ 'ਚ ਵਗ ਗਏ ਸੀ, ਉੱਥੋਂ ਉੱਠ ਕੇ ਰਾਜ ਭਾਗ ਕਾਇਮ ਕਰ ਲਿਆ। ਉਹ ਕੌਮ ਹੈ, ਘੱਲੂਘਾਰਿਆਂ 'ਚ ਨਹੀਂ ਮਾਰੀ ਮੁੱਕੀ, ਝੂਠੇ ਮੁਕਾਬਲਿਆਂ 'ਚ ਮਾਰੀ ਤਾਂ ਨਹੀਂ ਮੁੱਕੀ, ਫਾਂਸੀਆਂ ਚਾੜ ਕੇ ਦੇਖ ਲਏ ਤਾਂ ਨਹੀਂ ਮੁੱਕੇ। ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਨ ਦਾ ਜਿਗਰਾ ਰੱਖਦੇ ਨੇ। ਜੇ ਖਤਮ ਕਰਨੇ ਆ, ਨਿਬੇੜਨੇ ਆ, ਡੀਐਨਏ ਬਦਲ ਦਿਓ, ਨਸਲਾਂ ਬਦਲ ਦਿਓ। ਖੂਨ ਹੀ ਲੜਦਾ ਹੁੰਦਾ ਹੈ। ਜੇ ਹੁਣ ਤੱਕ ਹਜ਼ਾਰਾਂ ਸਾਲ ਤੋਂ ਲੈ ਕੇ ਖੂਨ ਹੀ ਲੜਿਆ, ਉਹ ਖੂਨ ਜਿਹੜਾ ਨਾਬਰੀ ਦਾ ਪ੍ਰਤੀਕ ਰਿਹਾ, ਜੱਗਿਆਂ ਜਿਉਣਿਆਂ ਸੁੱਚਿਆਂ ਦੁੱਲਿਆਂ ਦਾ ਖੂਨ, ਉਹ ਖੂਨ ਬੋਤਾ ਸਿਉਂ, ਗਰਜਾ ਸਿਉਂ, ਸੁੱਖਾ ਸਿਉਂ, ਮਹਿਤਾਬ ਸਿਉਂ, ਅਕਾਲੀ ਫੂਲਾ ਸਿਉਂ, ਭਾਈ ਜੀਵਨ ਭਾਈ ਜੈਤਿਆਂ ਦਾ ਖੂਨ, ਜਿਹੜਾ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਬਗਾਵਤ ਕਰਦਾ ਆਇਆ। ਪਤਾ ਵੀ ਇਹ ਖੂਨ ਉਬਾਲਾ ਮਾਰੂਗਾ ਜ਼ੁਲਮ ਦੇ ਖਿਲਾਫ। ਇਸੇ ਕਰਕੇ ਸਾਜ਼ਿਸ਼ਾਂ ਹੋ ਰਹੀਆਂ ਨੇ। ਆਪਾਂ ਘੂਕ ਸੁੱਤੇ ਪਏ ਆ, ਸਾਨੂੰ ਕੀ ਪਰਵਾਹ, ਬੋਲੀ ਮਰਦੀ ਆ ਮਰ ਜਾਣ ਦੇ, ਇਤਿਹਾਸ ਬਦਲੀ ਜਾਂਦੇ ਆ ਬਦਲ ਦੇਣ ਦੇ, ਨਿਸ਼ਾਨੀਆਂ ਢਾਤੀਆਂ ਢਾਹ ਦੇਣ ਦੇ, ਕੋਈ ਗੱਲ ਨਹੀਂ। ਜਲਿਆਂ ਵਾਲੇ ਬਾਗ ਦੀ ਕੰਧ ਕਿਉਂ ਸਾਂਭੀ ਪਈ ਹੈ? ਕਿਉਂ ਢਾਈ ਨਹੀਂ ਗਈ? ਕਿਉਂ ਪਲਸਤਰ ਨਹੀਂ ਕੀਤਾ? ਕਿਉਂ ਪੱਥਰ ਨਹੀਂ ਚਾੜਿਆ? ਨਸਲਾਂ ਨੂੰ ਪਤਾ ਲੱਗੇ ਵੀ ਉੱਨੀ ਸੌ ਉੱਨੀ ਚ ਕੀ ਹੋਇਆ ਸੀ। ਆਹ ਉਹ ਨਿਸ਼ਾਨ ਨੇ ਗੋਲੀਆਂ ਦੇ। ਚੁਰਾਸੀ ਵਾਲੇ ਕਿੱਥੇ ਗਏ? ਟੈਂਕਾਂ ਤੋਪਾਂ ਦੇ ਗੋਲਿਆਂ ਦੇ ਨਿਸ਼ਾਨ ਕਿੱਥੇ ਮਿਟਾਤੇ? ਬਹੁਤ ਕਸੂਤੇ ਫਸੇ ਹੋਏ ਹੋ, ਪਰ ਸਮਝਣ ਦੀ ਕੋਸ਼ਿਸ਼ ਨਹੀਂ ਹੈਗੀ। ਅਖਬਾਰ ਅਸੀਂ ਨਹੀਂ ਪੜ੍ਹਦੇ, ਕਿਤਾਬਾਂ ਅਸੀਂ ਨਹੀਂ ਪੜ੍ਹਦੇ। ਲਾਇਬ੍ਰੇਰੀ ਹੈਗੀ ਤੁਹਾਡੇ ਕੋਲ ਇੱਥੇ? ਉਹ ਪੜ੍ਹਨਾ ਆਉਂਦਾ ਹੈ? ਹੈਂ? ਜਿੰਦਾ ਲਾ ਕੇ ਰੱਖੀ ਬੈਠੇ ਹੋਵੋਗੇ,
ਨਹੀਂ ਖੁੱਲਦਾ ਹੀ ਦੋ ਘੰਟੇ ਸ਼ਾਮ ਨੂੰ, ਗਲਤ ਨਹੀਂ, ਸ਼ਾਮ ਨੂੰ ਦੋ ਘੰਟੇ ਰੋਜ਼ ਖੁੱਲਦੀ ਹੈ ਜੀ।
ਪਰ ਆਉਂਦਾ ਕੋਈ ਨਹੀਂ।
ਆਉਂਦੇ ਆ ਜੀ, ਪਰ ਇੰਨੇ ਜ਼ਿਆਦਾ ਨਹੀਂ, ਠੀਕ ਹੈ, ਅੱਗੇ ਨਾਲੋਂ ਬਹੁਤ ਵਧੀਆ ਫਰਕ ਹੈ ਜੀ।
ਨੌਜਵਾਨੋ, ਅਸੀਂ ਬੌਧਿਕ ਤੌਰ ਤੇ ਕੰਗਾਲ ਹੋ ਗਏ। ਕਿਤਾਬਾਂ ਪੜ੍ਹਨਾ ਅਸੀਂ ਛੱਡਤੀਆਂ, ਲਿਟਰੇਚਰ, ਸਾਹਿਤ, ਇਤਿਹਾਸ ਅਸੀਂ ਕੋਈ ਨਹੀਂ ਪੜ੍ਹਦੇ। ਘਰਾਂ ਦੇ ਅਖਬਾਰ ਨਹੀਂ ਸਾਡੇ ਆਉਂਦੇ। ਕੋਈ ਚੰਗਾ ਮੋਬਾਈਲਾਂ ਦੇ ਉੱਤੇ ਸਾਹਿਤਕਾਰ, ਇਤਿਹਾਸਕਾਰ, ਕੋਈ ਬੁੱਧੀਜੀਵੀ, ਕੋਈ ਵਿਦਵਾਨ ਬੰਦਾ ਬੋਲਦਾ ਹੋਵੇ, ਆਪਾਂ ਸੁਣਨਾ ਨਹੀਂ, ਗਾਹਾਂ ਟਪਾ ਦਿੰਦੇ ਆ। ਸੁਣਨਾ ਕੀ ਹੈ? ਹਰਮਨ ਚੀਮਾ, ਨੀਟੂ ਸ਼ਟਰਾਂ ਵਾਲਾ, ਚੁੰਮਿਆਂ ਵਾਲੀ ਭਾਬੀ, ਸਾਗਰ ਦੀ ਵਹੁਟੀ, ਆਹ ਖੁਸ਼ ਹੈ। ਅਸੀਂ ਸੁਣ ਕੀ ਰਹੇ ਹਾਂ, ਦੇਖ ਕੀ ਰਹੇ ਹਾਂ?
ਸੋ ਇਸ ਕਰਕੇ ਬੇਨਤੀਆਂ ਨੇ ਬਾਈ, ਸਮਝੋ ਯਾਰ, ਆਪਾਂ ਬਹੁਤ ਕਸੂਤੇ ਘਿਰੇ ਹੋਏ ਆ। ਸਾਡੀ ਹੋਂਦ ਕੌਮ ਦੀ ਦਾਅ ਤੇ ਲੱਗੀ ਹੋਈ ਹੈ। ਬੱਤੀ ਲੱਖ ਬੱਤੀ ਲੱਖ ਪਰਸੋਂ ਦੇ ਅਖਬਾਰ ਦੀ ਖਬਰ ਆ, ਬੱਤੀ ਲੱਖ ਪ੍ਰਵਾਸੀਆਂ ਦੀ ਵੋਟ ਬਣ ਗਈ ਪੰਜਾਬ 'ਚ। ਆ ਖੜ ਜੋ ਵੀਹ ਸਾਲ, ਤੁਹਾਡਾ ਮੁੱਖ ਮੰਤਰੀ, ਐਮਐਲਏ, ਐਮਪੀ ਕੋਈ ਯੂਪੀ ਬਿਹਾਰ ਦਾ ਹੋਊਗਾ। ਆ ਦੁਆਬੇ 'ਚ ਮੈਂ ਜਾਂਦਾ ਰਹਿੰਦਾ, ਜਲੰਧਰ ਹੁਸ਼ਿਆਰਪੁਰ ਵਾਲੇ ਪਾਸੇ, ਨਵਾਂ ਸ਼ਹਿਰ, ਕਪੂਰਥਲਾ, ਸਰਪੰਚ ਤਾਂ ਬਣਨ ਲੱਗ ਗਏ ਉਹ। ਤੇ ਮੈਨੂੰ ਕਹਿੰਦਾ ਉਹਨਾਂ ਨੂੰ ਨਫ਼ਰਤ ਕਰਦਾ। ਮੈਂ ਕਿਹਾ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਨੂੰ। ਨਾ ਸਾਡਾ ਧਰਮ, ਨਾ ਸਾਡੇ ਗੁਰੂਆਂ ਦੀ ਵਿਚਾਰਧਾਰਾ, ਸਾਡੀ ਸੋਚ ਸਾਨੂੰ ਨਫ਼ਰਤ ਨਹੀਂ ਕਰਨਾ ਕਰਨਾ ਸਿਖਾਉਂਦੀ, ਪਿਆਰ ਕਰਨਾ ਸਿਖਾਉਂਦੀ ਹੈ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਪਰ ਇਹ ਪੰਜਾਬ ਦੀ ਖਾਤਰ ਸਾਡੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਖੂਨ ਡੋਲਿਆ, ਸਿਰ ਲਾਏ ਆ। ਇਹ ਪੂਰੇ ਭਾਰਤ ਨੂੰ ਆਜ਼ਾਦੀ ਦਿਵਾਉਣ ਵਾਲੇ ਅਸੀਂ ਆ। ਸਾਡੀਆਂ ਨੱਬੇ ਪਰਸੈਂਟ ਕੁਰਬਾਨੀਆਂ ਕੌਮ ਦੀਆਂ। ਤੇ ਸੰਤਾਲੀ 'ਚ ਵਾਅਦਾ ਕੀ ਹੋਇਆ ਸਾਡੇ ਨਾਲ ਵੀ ਤੁਹਾਡੇ ਨੂੰ ਉਹ ਖਿੱਤਾ ਦੇਵਾਂਗੇ ਤੁਹਾਨੂੰ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਹੁਣ ਸਾਡੇ ਸਾਰੇ ਅਧਿਕਾਰ ਮਾਰੀ ਜਾਂਦੇ ਆ, ਹੱਕ ਮਾਰੀ ਜਾਂਦੇ ਆ। ਇੱਕ ਬੇਨਤੀ ਹੋਰ ਹੈ, ਕੋਸ਼ਿਸ਼ ਕਰੋ ਜ਼ਮੀਨਾਂ ਖਰੀਦੋ। ਆਲੇ ਦਾਲੇ ਕਿਸੇ ਪਿੰਡ ਜ਼ਮੀਨ ਮਿਲਦੀ ਆ, ਜ਼ਮੀਨਾਂ ਲੈ ਲਿਓ। ਆਹ ਕਾਰੋਬਾਰ ਦੂਜੇ ਤੀਜੇ ਦਾ ਫੇਲ ਹੋ ਜਾਣੇ ਆ। ਦੁਨੀਆ ਦੀ ਤੀਜੀ ਜੰਗ ਪਾਣੀ ਤੇ ਭੋਜਨ ਪਿੱਛੇ ਹੋਣੀ ਹੈ। ਪਾਣੀ ਮੁੱਕਣਾ, ਭੋਜਨ ਦਾ ਕਾਲ ਪੈਣਾ। ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਘਰਾਣੇ, ਕਾਰਪੋਰੇਟ ਇੱਥੇ ਆ ਕੇ ਪੰਜਾਬ ਦੇ ਉੱਤੇ ਹਜ਼ਾਰਾਂ ਏਕੜ, ਲੱਖਾਂ ਏਕੜ ਪੈਲੀ ਲੈ ਰਹੇ ਆ। ਅਮਲੋਟ ਕੋਲੇ ਚਾਰ ਹਜ਼ਾਰ ਕਿੱਲਾ ਲਈ ਆ, ਆ ਪੁੱਛੋ ਹਸਪਤਾਲ ਕੋਲੇ ਸੌ ਕਿੱਲਾ ਲਈ ਪਈ ਆ। ਆ ਮੋਗੇ ਦੇ ਪਿੰਡਾਂ 'ਚ ਗਿਆ ਮੈਂ, ਚੂੜ ਚੱਕ ਢੁੱਡੀ ਕੇ, ਉੱਥੇ ਆ ਕੇ ਪੈਲੀਆਂ ਉਹ ਲੈ ਰਹੇ ਆ। ਆ ਮਾਨਸਾ ਗੋਬਿੰਦਪੁਰੇ ਕੋਲੇ ਸਾਢੇ ਅੱਠ ਸੌ ਕਿੱਲਾ ਪਈ ਆ। ਸਤਾਈ ਸੌ ਕਿਲੋਮੀਟਰ ਦੇ ਹਾਈਵੇ ਬਣ ਗਏ ਪੰਜਾਬ 'ਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਬਾਘਾ ਬਾਰਡਰ, ਸੈਣੀ ਵਾਲਾ ਬਾਰਡਰ, ਕਾਂਡਲਾ ਗੁਜਰਾਤ ਬੰਗਾਲ ਬੰਦਰਗਾਹ ਨਾਲ ਜੋੜਤੇ, ਉਧਰੋਂ ਇਧਰੋਂ ਬਾਰਡਰਾਂ ਨਾਲ ਜੋੜਤੇ। ਸਿਲਕ ਰੂਟ ਬਣ ਕੇ ਤਿਆਰ ਹੋ ਗਿਆ ਚੀਨ ਤੋਂ ਲੈ ਕੇ ਯੂਰਪ ਤੱਕ, ਛੇ ਹਜ਼ਾਰ ਕਿਲੋਮੀਟਰ ਲੰਮਾ ਸਾਰਾ ਵਪਾਰ। ਇਹ ਲਾਂਘੇ ਬਾਰਡਰ ਖੁੱਲਣੇ ਪੰਜ ਛੇ ਸਾਲ ਖੜ ਜਾਓ। ਇਸੇ ਕਰਕੇ ਲਗਾਤਾਰ ਬਾਹਰਲੀਆਂ ਕੰਪਨੀਆਂ ਆ ਕੇ ਜ਼ਮੀਨ ਲੈ ਰਹੀਆਂ ਇੱਥੇ। ਸਾਡੇ ਮੁੰਡੇ ਕਹਿੰਦੇ ਕੰਮ ਹੀ ਇਹ ਨਹੀਂ, ਬਾਹਰ ਨੂੰ ਭੱਜ ਰਹੇ ਆ।
ਆਪਾਂ ਮੁਟਿਆਰ ਕੁੜੀ ਗਵਾਂਢੀਆਂ ਦੇ ਨਹੀਂ ਭੇਜਦੇ, ਨਾਲੇ ਚਾਚੇ ਤਾਏ ਦਾ ਘਰ ਹੀ ਹੁੰਦਾ ਗਵਾਂਢ 'ਚ। ਉਹ ਸੱਤ ਸਮੁੰਦਰੋਂ ਪਾਰ ਕੱਲੀਆਂ ਕੁੜੀਆਂ ਭੇਜਣ ਲੱਗ ਗਏ, ਕਹਿੰਦੇ ਨਸ਼ਾ ਹੀ ਬਹੁਤ ਹੈ। ਉਹ ਤਾਂ ਲੀਗਲ ਹੈ, ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਹੈ ਨਸ਼ੇ ਨੂੰ। ਸਾਡੇ ਮੁੰਡੇ ਕਹਿੰਦੇ ਕੰਮ ਨਹੀਂ, ਯੂਪੀ ਬਿਹਾਰ ਤੋਂ ਚੱਲ ਕੇ ਬੰਦੇ ਆਉਂਦੇ ਆ, ਕੱਲੀ ਦਿਹਾੜੀ ਦੇ ਸਿਰ ਤੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਕੋਠੀਆਂ ਪਾ ਕੇ ਪਲਾਟ ਲੈ ਗਏ, ਜ਼ਮੀਨਾਂ ਲਈ ਜਾਂਦੇ ਆ। ਆ ਇੱਥੇ ਮੈਂ ਗਿਆ ਬੀਬੀ ਵਾਲੇ, ਉਹ ਕਹਿੰਦੇ ਬਾਈ ਇੱਥੇ ਸਾਡੇ ਪ੍ਰਵਾਸੀਆਂ ਨੇ ਕਲੋਨੀ ਲਈ ਆ, ਨੌ ਹਜ਼ਾਰ ਰੁਪਏ ਦਾ ਗਜ ਦਾ ਰੇਟ ਹੈ, ਸਾਰੀ ਕਲੋਨੀ ਉਹਨਾਂ ਨੇ ਖਰੀਦ ਲਈ, ਆਪਣੇ ਕਹਿੰਦੇ ਕੰਮ ਨਹੀਂ। ਮੈਂ ਬਰੇਟੇ ਕੋਲੇ ਗਿਆ ਬਹਾਦਰਪੁਰ ਪਿੰਡ ਪਰਸੋਂ, ਉਹ ਕਹਿੰਦੇ ਬਾਈ ਸਾਡੇ ਇੱਥੇ ਇੱਕ ਪ੍ਰਵਾਸੀ ਸੀ, ਰੇਹੜੀ ਲਾਉਂਦਾ ਸੀ ਗੋਲਗੱਪਿਆਂ ਦੀ, ਚਾਲੀ ਲੱਖ ਦੀ ਤਾਂ ਦੁਕਾਨ ਲਈ ਹੈ, ਅੱਸੀ ਲੱਖ ਘਰ ਤੇ ਲਾਇਆ। ਸਾਡੇ ਵਾਲੇ ਕਹਿੰਦੇ ਕੰਮ ਨਹੀਂ। ਸਾਡਾ ਕੁੱਲ ਕੰਮ ਗਰੀਬਾਂ ਦਾ, ਮਜ਼ਦੂਰਾਂ ਦਾ, ਸਾਰਾ ਇਹਨਾਂ ਨੇ ਆਏ ਖੋਲਿਆ। ਆ ਸਿਵੀਆਂ ਗਿਆ ਮੈਂ ਇੱਕ ਦਿਨ, ਗਿੱਲ ਪੱਤੀ ਦੇ ਸਿਵੀਆਂ, ਇਹ ਕਹਿੰਦੇ ਬਾਈ ਇੱਥੇ ਰੇਹੜੀ ਲਾਉਂਦੇ ਆ ਬਠਿੰਡੇ ਨਹਿਰ ਦੇ ਉੱਤੇ, ਆ ਪ੍ਰਵਾਸੀ ਰੇਹੜੀ ਲੱਗਣ ਦੇ ਸਾਡੀ, ਛਿੱਤਰ ਮਾਰਨ ਲੱਗੇ ਸਾਡੇ ਬੰਦਿਆਂ ਦੇ ਆ ਕੇ। ਕੁੱਲ ਰੁਜ਼ਗਾਰ ਗਰੀਬਾਂ ਦਾ ਭੱਠਿਆਂ ਤੇ, ਕਾਰਖਾਨਿਆਂ ਤੇ, ਟੋਲ ਪਲਾਜ਼ਿਆਂ ਤੇ, ਮੰਡੀਆਂ 'ਚ, ਉੱਥੇ ਸਾਰੇ ਆ ਕੇ ਬਹਿ ਗਏ। ਨਿਊ ਵਰਲਡ ਆਰਡਰ ਬਾਰੇ ਪੜ੍ਹਿਆ? ਨਿਊ ਵਰਲਡ ਆਰਡਰ ਆਇਆ, ਨੀਤੀ ਲੈ ਕੇ ਆਇਆ ਨਵੀਂ। ਕਿਵੇਂ ਆਇਆ ਬਾਈ ਉਹ? ਉਹ ਕਈ ਨੀਤੀਆਂ ਬੜੀਆਂ ਖਤਰਨਾਕ ਨੇ। ਉਹ ਕਹਿੰਦੇ ਪੂਰੀ ਦੁਨੀਆ ਕੈਸ਼ਲੈਸ ਕਰਨੀ ਹੈ। ਕੈਸ਼ਲੈਸ ਤੋਂ ਭਾਵ ਪੂਰੀ ਦੁਨੀਆ ਦੀ ਕਰੰਸੀ ਡਿਜੀਟਲ ਕਰ ਦੇਣੀ ਹੈ। ਜਿੰਨੀਆਂ ਤੁਹਾਡੀਆਂ ਜੇਬਾਂ ਦੇ ਵਿੱਚ ਪੈਸਾ, ਕਾਗਜ਼ ਹੈ, ਇਹ ਬੰਦ ਕਰ ਦੇਣਾ। ਸੋਡਾ ਲੈਣ ਦੇਣ ਮੋਬਾਈਲਾਂ ਰਾਹੀਂ ਹੋਇਆ ਕਰੂ, ਪੈਸੇ ਮੋਬਾਈਲਾਂ 'ਚ ਆ ਜਾਣੇ ਆ। ਤੁਸੀਂ ਕਰਨ ਵੀ ਲੱਗ ਕੇ ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਬਿੱਲ ਭਰਦੇ ਹੋ, ਤੇਲ ਪਵਾਉਂਦੇ ਹੋ, ਤਾਂ ਮੋਬਾਈਲਾਂ ਰਾਹੀਂ ਪੈਸੇ ਕਟਾਉਣ ਲੱਗ ਗਏ। ਜਦੋਂ ਪੂਰੀ ਦੁਨੀਆ ਦਾ ਸਾਰੀ ਕਰੰਸੀ ਡਿਜੀਟਲ ਹੋ ਗਈ, ਪੂਰੀ ਦੁਨੀਆ ਕੈਸ਼ਲੈਸ ਹੋ ਗਈ, ਜੇਬਾਂ ਦੇ ਵਿੱਚੋਂ ਕਾਗਜ਼ ਬੰਦ ਹੋ ਗਿਆ, ਖਤਮ ਹੋ ਗਿਆ, ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਅਟੈਚ ਕਰਤੇ, ਜੋੜਤੇ, ਤੁਹਾਨੂੰ ਐਬਸੋਲੂਟ ਗੁਲਾਮ ਬਣਾਉਣਗੇ। ਤੁਸੀਂ ਕੋਈ ਆਪਣੇ ਹੱਕ ਦੀ ਗੱਲ ਕਰਨ ਉੱਠੋਗੇ, ਚਾਰ ਬੰਦੇ ਉੱਥੋਂ ਉੱਠ ਕੇ ਧਰਨੇ ਤੇ ਜਾਓਗੇ, ਕੋਈ ਮੁਜ਼ਾਹਰਾ ਕਰੋਗੇ, ਉਦੋਂ ਖਾਤਾ ਬੰਦ ਕਰ ਦਿਆ ਕਰਨਗੇ। ਕਰੋਨਾ ਆਇਆ, ਕਰੋਨੇ ਵੇਲੇ ਅਸੀਂ ਬਹੁਤ ਪਿੱਟੇ ਵੀ ਉਹ ਤੁਸੀਂ ਟੀਕੇ ਨਾ ਲਵਾਓ, ਟੀਕੇ ਨਾ ਲਵਾਓ। ਮੇਰੇ ਯੂਟਿਊਬ ਤੇ ਇੱਕ ਵੀਡੀਓ ਕੱਢ ਕੇ ਸੁਣਿਓ, ਲੋਕ ਕਹਿੰਦੇ ਤੂੰ ਕਿੱਥੋਂ ਡਾਕਟਰ ਆ ਗਿਆ, ਅਸੀਂ ਤਾਂ ਮਰ ਜਾਏ ਕਰੋਨੇ ਟੀਕੇ ਨਾ ਲਵਾਏ ਤਾਂ। ਡਾਕਟਰ ਅਮਰ ਸਿੰਘ ਆਜ਼ਾਦ ਯੂਟਿਊਬ ਤੇ ਭਰਿਓ, ਪਿੱਛੇ ਜਿਹੀ ਮੌਤ ਹੋ ਗਈ, ਉਹਨੇ ਬਹੁਤ ਰੌਲਾ ਪਾਇਆ ਵੀ ਟੀਕੇ ਨਾ ਲਵਾਓ ਕਰੋਨੇ ਦੇ। ਇਹ ਜਿਹੜੀ ਵੈਕਸੀਨ ਲਾ ਰਹੇ ਨੇ, ਇਹ ਵਾਇਰਸ ਤੁਹਾਡੇ ਅੰਦਰ ਛੱਡਣਗੇ ਕੋਈ ਨਾ। ਅੱਜ ਵੀਹ ਤੀਹ ਸਾਲ ਦੇ ਮੁੰਡੇ ਦੀ ਅਚਾਨਕ ਅਟੈਕ ਨਾਲ ਮੌਤ ਹੋ ਜਾਂਦੀ ਹੈ, ਸਡਨ ਡੈਥ ਕਹਿੰਦੇ ਆ ਜਿਹਨੂੰ, ਉਹ ਟੀਕਿਆਂ ਕਰਕੇ ਹੋਣ ਲੱਗ ਗਈ। ਹੁਣ ਤਾਂ ਇੰਗਲੈਂਡ ਦੇ ਵਿੱਚ, ਅਮਰੀਕਾ 'ਚ ਕਿੰਨਾ ਰੌਲਾ ਪਿਆ ਹੋਇਆ, ਸੁਣੀ ਆ ਖਬਰ ਭਾਈ ਸਾਰਿਆਂ ਨੇ।
ਹੋਰ ਵੀ ਆ। ਇਹ ਕਹਿੰਦੇ ਭਾਈ ਗੱਲ ਨਿਬੇੜ, ਪ੍ਰੋਗਰਾਮ ਹੋਰ ਵੀ ਆ। ਚਲੋ ਭਾਈ ਬੇਨਤੀ ਆ, ਗੱਲਾਂ ਹੋਰ ਬਹੁਤ ਸੀਗੀਆਂ, ਕਦੇ ਸਬੱਬ ਬਣਿਆ ਦੁਬਾਰਾ ਸੁਣਾਵਾਂਗੇ, ਕਰਾਂਗੇ ਗੱਲਾਂ ਬਾਤਾਂ। ਤੁਹਾਡੇ ਕੋਲ ਬੇਨਤੀ ਕਰਨਾ,
ਲੱਡੂ ਵਾਲਾ ਪੁੱਲ ਆ ਗਿਆ, ਲੱਡੂ ਵਾਲਾ ਲਿਖਿਆ, ਲੱਡੂ ਵਾਲਾ।
ਸੁਣੀ ਬਾਈ ਸੁਣੀ, ਤੁਹਾਡੇ ਕੋਲ ਬੇਨਤੀ ਆ, ਆਪਾਂ ਪਹਿਲਾਂ ਵੀ ਲੜਿਆ ਮੈਂ ਤਾਂ ਆ ਲਟੇਰੇ ਡਾਕਟਰ ਘੇਰੇ ਇੱਥੇ ਆ ਕੇ ਲੱਖਾਂ ਰੁਪਇਆ ਵਾਪਸ ਕਰਾਇਆ, ਪਰ ਡਾਕਟਰ ਪਰਚਾ ਕਰਾ ਦਿੰਦੇ ਆ। ਸਕੂਲਾਂ ਜਾਣਾ, ਬੋਲੀ ਦੇ ਮਸਲੇ ਨੂੰ ਲੈ ਕੇ ਤਾਂ ਪਰਚਾ ਹੋ ਜਾਂਦਾ। ਜੇ ਬਤੌਰ ਐਮਪੀ ਹੋਊਗਾ, ਕਿਸੇ ਸਕੂਲ ਜਾਊਂਗਾ, ਕਾਲਜ ਜਾਊਂਗਾ, ਯੂਨੀਵਰਸਿਟੀ ਜਾਊਂਗਾ, ਚੈੱਕ ਕਰ ਸਕਦਾ ਹੋਊਂਗਾ। ਹਸਪਤਾਲ ਚ ਆ ਕੇ ਬੈਠੂੰਗਾ ਡਾਕਟਰਾਂ ਕੋਲੇ ਤਾਂ ਐਂ ਤਾਂ ਨਹੀਂ ਜ਼ਰੂਰਤ ਪਰਚਾ ਕਰਾ ਦੇਣਗੇ। ਮੈਂ ਤਾਂ ਪਹਿਲਾਂ ਵੀ ਲੜਦਾ ਆਇਆ, ਕਿਸਾਨੀ ਮੋਰਚੇ 'ਚ ਵੀ ਲੜਿਆ, ਲੱਖ ਰੁਪਇਆ ਸਿਰ ਤੇ ਇਨਾਮ ਸੀਗਾ, ਦੋ ਪਰਚੇ ਹੋਏ ਦਿੱਲੀ। ਪਾਣੀਆਂ ਦੇ ਮੁੱਦੇ ਤੇ ਲੜਿਆ, ਘੱਲ ਖੁਰਦ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਚਾਸੀ ਕਿਲੋਮੀਟਰ ਦਾ ਏਰੀਆ ਲਿਫਾਫਾ ਨਹੀਂ ਪੈਣ ਦਿੱਤਾ ਨਹਿਰਾਂ 'ਚ। ਬੋਲੀ ਨਹੀਂ ਲੜਿਆ ਤਾਂ ਉੱਤੇ ਲਿਖਾਤੀ ਆ ਹਾਈਵੇ ਤੇ, ਇਕੱਲਾ ਹੀ ਲੜਿਆ ਬਾਈ। ਜੇ ਇਕੱਲੇ ਦਾ ਖੌਫ ਨਾ ਹੁੰਦਾ, ਜੇ ਇਕੱਲੇ ਦਾ ਖੌਫ ਨਾ ਹੁੰਦਾ, ਇੱਕ ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਸੀਗੀ ਲੁਧਿਆਣੇ, ਤੇ ਮੈਨੂੰ ਘਰੇ ਨਜ਼ਰਬੰਦ ਕਰ ਲਿਆ ਪੁਲਿਸ ਨੇ ਆ ਕੇ ਦੋ ਢਾਈ ਵਜੇ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲੈ ਕੇ ਚੱਲਿਆ ਸੀ, ਡਾਂਗ ਮਾਰਨ ਚੱਲਿਆ ਸੀ, ਸਵਾਲ ਹੀ ਪੁੱਛਣ ਚੱਲਿਆ ਸੀ। ਬਾਈ ਦੇ ਵਿੱਚ ਮੌੜ ਤੋਂ ਚੋਣ ਲੜਿਆ ਬਾਈ। ਭਗਵੰਤ ਵੱਲੋਂ ਇੱਕ ਨਹੀਂ, ਦੋ ਨਹੀਂ, ਪੰਜ ਟਿਕਟਾਂ ਦੀ ਆਫਰ ਸੀ ਵੀ ਲੱਗਾ ਸਾਡੇ ਵੱਲ ਆ ਜਾ। ਮੈਂ ਕਿਹਾ ਨਹੀਂ, ਤੂੰ ਜਿੱਤਣਾ ਮੂੰਹ ਦਿੱਲੀ ਵੱਲ ਤੇ ਪਿੱਠ ਪੰਜਾਬ ਨਹੀਂ ਹੋਣੀ ਹੈ, ਜਿੱਤ ਜਗੇ ਹਾਰ ਜਗੇ ਮੂੰਹ ਪੰਜਾਬ ਵੱਲ ਰਹਿਣਾ। ਅੱਜ ਵੀ ਗੁਰੂ ਘਰ ਖੜੇ ਆ, ਦੋਨੇ ਹੱਥੀਂ ਜ਼ੋਰ ਲਾਇਆ ਵੀ ਸਾਡੇ ਵੱਲੋਂ ਆ ਜਾ, ਇਕੱਲੇ ਨੂੰ ਵੋਟ ਨਹੀਂ ਪੈਣੀ। ਪਾਰਟੀ ਕੋਲ ਢਾਂਚਾ ਹੁੰਦਾ, ਕਾਡਰ ਹੁੰਦਾ, ਪਿੰਡਾਂ 'ਚ ਬੰਦੇ ਬੈਠੇ, ਸ਼ਹਿਰਾਂ 'ਚ ਬੰਦੇ ਬੈਠੇ ਆ। ਮੈਂ ਕਿਹਾ ਚਾਹੇ ਇੱਕ ਨਾ ਪਵੇ, ਕਿਰਦਾਰ ਨਹੀਂ ਮਾਰਨਾ, ਸੋਡਾ ਪਟਾ ਨਹੀਂ ਗਲ 'ਚ ਪਾਉਣਾ, ਸੋਡਾ ਪਟਾ ਪਵਾ ਤੁਹਾਡੀ ਬੋਲੀ ਬੋਲਣੀ ਪੈਣੀ ਆ। ਉਹ ਜਿਉਂਦੇ ਜੀ ਤਾਂ ਮੈਂ ਬੋਲ ਨਹੀਂ ਸਕਦਾ, ਕਿਉਂਕਿ ਪ੍ਰਮਾਤਮਾ ਨੇ ਦੋ ਵਾਰੀ ਜ਼ਿੰਦਗੀ ਬਖਸ਼ੀ ਹੈ ਬਾਈ। ਸਿਰ 'ਚ ਗੋਲੀਆਂ ਲੱਗ ਗਈਆਂ, ਛਾਤੀ 'ਚ ਲੱਗ ਗਈਆਂ, ਢਿੱਡ 'ਚ ਲੱਗ ਗਈਆਂ, ਤੁਹਾਡੇ ਕੋਲੇ ਜਿਉਂਦੇ ਖੜੇ ਆ।
ਉਹ ਬਾਬੇ ਨਾਨਕ ਨੇ ਬਚਾਇਆ, ਬਾਬੇ ਨਾਨਕ ਨੇ।
ਪਰਮਾਤਮਾ ਦਾ ਪਰਮਾਤਮਾ ਦੇ ਕੋਈ ਰੰਗ ਨੇ ਬਾਈ। ਇੱਕੋ ਹੀ ਸੁਪਨਾ ਜ਼ਿੰਦਗੀ ਦਾ ਲੈ ਕੇ ਚੱਲਿਆ ਵੀ ਲੱਖਾ ਸਿਆਂ ਹੁਣ ਨੂੰ ਤਾਂ ਖਾਕ ਬਣਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਭੋਗ ਪਏ ਹੁੰਦੇ, ਕਹਾਣੀ ਖਤਮ ਹੋਈ ਹੁੰਦੀ। ਜੇ ਪ੍ਰਮਾਤਮਾ ਨੇ ਬਚਾਇਆ ਤਾਂ ਕੋਈ ਵਜ੍ਹਾ ਹੋਊਗੀ।
ਬਠਿੰਡੇ ਦਾ
ਤੇ ਇੱਕੋ ਹੀ ਸੁਪਨਾ ਹੈ ਕਿ ਇਹ ਤੇਰੀ ਵਿਰਾਸਤ ਜਿਹੜੀ, ਤੇਰੀ ਧਰਤੀ, ਤੇਰੀ ਬੋਲੀ, ਤੇਰੇ ਪਾਣੀ, ਤੇਰਾ ਇਤਿਹਾਸ ਯੋਧਿਆਂ ਨੇ ਆਪਣਾ ਖੂਨ ਡੋਲ ਕੇ ਸਿਰਜਿਆ ਤੇ ਇਹ ਵਿਰਾਸਤ ਤੈਨੂੰ ਸੰਭਾ ਕੇ ਗਏ ਹੈ। ਤੇਰਾ ਫਰਜ਼ ਬਣਦਾ ਆਉਣ ਵਾਲੀਆਂ ਨਸਲਾਂ ਨੂੰ ਇਹ ਵਿਰਾਸਤ ਸੰਭਾਲ। ਉਹ ਮੇਰਾ ਇਕੱਲੇ ਦਾ ਨਹੀਂ, ਤੁਹਾਡਾ ਸਾਰਿਆਂ ਦਾ ਬਣਦਾ। ਇੱਥੇ ਸਦਾ ਰਹਿਣਾ ਕਿਹਨੇ ਹੈ? ਆਪੋ ਆਪਣੀ ਬਾਟ ਮੁਕਾ ਕੇ ਸਾਰਿਆਂ ਨੇ ਤੁਰ ਜਾਣਾ।
ਹਰ ਇੱਕ ਬੰਦੇ ਦਾ ਫਰਜ਼ ਆ, ਅੰਦਰ ਸਾਡੇ ਤੜਫੇ ਦਰਦ ਹੋਵੇ ਅੰਦਰ, ਇਹ ਚੀਜ਼ ਉੱਠੇ ਵੀ ਨਹੀਂ ਯਾਰ, ਮੇਰੀਆਂ ਅੱਖਾਂ ਸਾਹਮਣੇ ਮੇਰਾ ਪੰਜਾਬ ਨਹੀਂ ਮਰ ਸਕਦਾ, ਮੇਰੀ ਬੋਲੀ ਨਹੀਂ ਮਰ ਸਕਦੀ, ਮੇਰੇ ਪਾਣੀ ਨਹੀਂ ਮਰ ਸਕਦੇ, ਇਹ ਮੇਰੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਆ। ਫੇਰ ਜਾ ਕੇ ਪੰਜਾਬ ਬਚੂਗਾ, ਫੇਰ ਸਾਡੀ ਕੌਮ ਦੀ ਹੋਂਦ ਬਚੂਗੀ। ਜੇ ਅਸੀਂ ਇਕੱਲਾ ਇਹ ਸੋਚੀ ਗਏ ਵੀ ਕੋਈ ਆਊਗਾ, ਕੋਈ ਰਹਿਬਰ ਆਊ, ਕੋਈ ਫਰਿਸ਼ਤਾ ਆਊ, ਕੋਈ ਬੰਦਾ ਹੋਰ ਉੱਠੂਗਾ, ਉਹ ਬਚਾਊਗਾ, ਇਹ ਇਕੱਲੇ ਦੇ ਇਕੱਲੇ ਦਾ ਕੰਮ ਨਹੀਂ ਹੈ ਬਾਈ। ਸੋ ਬੇਨਤੀਆਂ ਇਹੀ ਕਰਨ ਆਏ ਆ, ਵਾਅਦਾ ਕਰਕੇ ਚੱਲੇ ਆ, ਗੁਰੂ ਘਰ ਖੜੇ ਆ, ਉਹ ਪਰਮਾਤਮਾ ਨੂੰ ਡਰ ਕੇ ਕਹਿੰਦੇ ਆ, ਨਾ ਦਬਨ ਵਾਲੇ ਆ, ਨਾ ਝੁਕਣ ਵਾਲੇ ਆ, ਨਾ ਵਿਕਣ ਵਾਲੇ ਆ। ਜਿਹੜੀ ਆਵਾਜ਼ ਪਹਿਲਾਂ ਵੀ ਤੁਹਾਡੇ ਹੱਕਾਂ ਲਈ ਇਸ ਪੰਜਾਬ 'ਚ ਗੂੰਜੀ ਹੈ, ਹਰ ਥਾਂ ਤੇ ਗੂੰਜੀ ਹੈ, ਉਹ ਆਵਾਜ਼ ਤੁਹਾਡੀ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਇਹ ਪਾਰਲੀਮੈਂਟ ਜਾ ਕੇ ਗੂੰਜੂਗੀ।
ਦੇਵਾਂਗੇ, ਆ ਦੇਵਾਂਗੇ।
ਸੋ ਇਸ ਕਰਕੇ ਬੇਨਤੀ ਆ, ਜੇ ਸੋਚ ਚੰਗੀ ਲੱਗਦੀ ਆ ਫਿਰ ਸਾਥ ਦਿਓ ਬਈ, ਡਟ ਕੇ ਸਾਥ ਦਿਓ। ਇਹ ਸਾਰੇ ਤੁਹਾਨੂੰ ਪਤਾ ਹੀ ਹੈ, ਉਹ ਜਿਹੜੀ ਵੋਟ ਬੀਬਾ ਨੂੰ ਪਾਉਂਗੇ ਉਹ ਕਿੱਥੇ ਜਾਊਗੀ? ਜਾਣੀ ਦਾ ਮੁੜ ਮੁੜ ਕੇ ਮੋਦੀ ਕੋਲ ਹੀ ਹੈ। ਐਨਡੀਏ ਦਾ ਹਿੱਸਾ ਨੇ ਇਹ ਦੋ ਹੀ ਗੱਠਜੋੜ, ਐਨਡੀਏ ਤੇ ਇੰਡੀਆ। ਇੰਡੀਆ 'ਚ ਕਾਂਗਰਸ ਵਾਲੇ ਝਾੜੂ ਵਾਲੇ ਆ, ਐਨਡੀਏ 'ਚ ਸਤਾਰਾਂ ਅਠਾਰਾਂ ਪਾਰਟੀਆਂ ਇਹ ਹੋ ਗਈਆਂ। ਇਹਦਾ ਡਰਦੇ ਨਹੀਂ ਇਕੱਠੇ ਹੋ ਵੀ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਅੰਦਰੋਂ ਤਾਂ ਇਕੱਠੀ ਹੈ। ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੀ ਰਹੀ ਰਾਜੇ ਵੜਿੰਗ ਦੇ ਘਰੋਂ, ਡੇਢ ਮਹੀਨਾ ਪ੍ਰਚਾਰ ਕੀਤਾ, ਪਤਾ ਲੱਗਿਆ ਸਰਵੇ ਕਰਾਏ ਵੀ ਬੀਬਾ ਤਾਂ ਹਰੂਗੀ ਜੇ ਇਹ ਖੜੀ ਹੋ ਗਈ। ਉਹਨੂੰ ਪਿੱਛੇ ਕੀਤਾ, ਜੀਤਵਿੰਦਰ ਨੂੰ ਲਿਆਂਦਾ। ਰਾਜੇ ਵੜਿੰਗ ਨਾਲ ਇੱਕ ਗੱਲ ਹੈ, ਰਾਜਾ ਵੜਿੰਗ ਬਿਆਨ ਕੀ ਦਿੰਦਾ ਸੀਗਾ ਕਿ ਮੈਂ ਬਠਿੰਡੋਂ ਤਾਂ ਨਹੀਂ ਚੋਣ ਲੜੀ, ਮੈਂ ਪੂਰੇ ਪੰਜਾਬ 'ਚ ਦੇਖਣਾ ਜਾ ਕੇ, ਮੈਂ ਪੰਜਾਬ ਦਾ ਪ੍ਰਧਾਨ ਹਾਂ ਕਾਂਗਰਸ ਦਾ। ਤੇ ਹੁਣ ਲੁਧਿਆਣਾ ਨੂੰ ਖੜਾ ਹੋ ਗਿਆ ਜਾ ਕੇ। ਫਿਰ ਸਰੂਪ ਸਿੰਘ ਲਾ ਖੜਾ ਹੁੰਦਾ, ਮੰਨ ਲਓ ਹਿੰਦੂ ਚਿਹਰਾ ਸੀ, ਬੀਜੇਪੀ ਦੀ ਵੱਧ ਵੋਟ ਤੋੜਦਾ ਉਹ, ਉਹਨੂੰ ਖੜਾ ਨਹੀਂ ਕੀਤਾ, ਮਲੂਕੇ ਦੀ ਨੂੰਹ ਖੜੀ ਕਰਤੀ ਲਿਜਾ ਕੇ ਉਧਰੋਂ ਵੀ ਤੂੰ ਇਧਰੋਂ ਆ ਜਾ। ਹੈ ਤਾਂ ਇਕੱਠੇ ਹੀ ਨੇ ਬਾਈ। ਆ ਬਦਲਾਅ ਵਾਲੇ ਤੁਸੀਂ ਦੇਖ ਹੀ ਲਏ, ਬਾਨਵੇਂ ਚ ਤਾਂ ਆ ਕੇ ਕੀ ਨਿਕਲਿਆ।
ਉੱਤਲੇ ਦੋ ਰਹਿਣਗੇ ਹੁਣ, ਨੱਬੇ ਦਾ ਉਡਾ ਦੇਣੇ।
ਮੈਂ ਤਾਂ ਇੰਨੀ ਗੱਲ ਕਹਿਣਾ, ਜੇ ਭਗਵੰਤ ਮਾਨ ਕੱਲਾ ਚਿੱਟਾ ਰੋਕ ਦਿੰਦਾ ਨਾ, ਇੰਨੇ ਬਹੁਤ ਸੀ ਯਾਰ। ਕੰਮ ਤਾਂ ਹੌਲੀ ਹੌਲੀ ਹੋ ਜਾਂਦਾ, ਚਿੱਟਾ ਹੀ ਰੋਕ ਦਿੰਦਾ ਕੱਲਾ। ਉਹ ਪੰਜਾਂ ਘੰਟਿਆਂ ਦੀ ਖੇਡ ਆ ਸਰਕਾਰਾਂ ਲਈ ਚਿੱਟਾ ਰੋਕਣਾ। ਕੱਲੇ ਕੱਲੇ ਬੰਦੇ ਦਾ ਪਤਾ ਹੁੰਦਾ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ, ਕਿਹੜਾ ਬੰਦਾ ਖਾਂਦਾ ਪੀਂਦਾ। ਪਰ ਨਹੀਂ, ਤੁਹਾਡੀਆਂ ਨਸਲਾਂ ਮਾਰਨੀਆਂ ਨੇ, ਤੁਹਾਡੀ ਜਵਾਨੀ ਖਤਮ ਕਰਨੀ ਹੈ। ਇਹ ਨਹੀਂ ਰੁਕਣਾ ਵਰਤਾਰਾ। ਇਹ ਮਾੜੀ ਮੋਟੀ ਗੱਲ ਨਹੀਂ ਹੈ, ਇਹ ਸਟੇਟ ਦਾ ਏਜੰਡਾ ਹੈ, ਇੱਕ ਸਾਜ਼ਿਸ਼ ਹੈ, ਏਜੰਸੀਆਂ ਦਾ ਵਰਤਾਰਾ ਹੈ। ਇਹ ਚਿੱਟਾ ਕੀ ਚੀਜ਼ ਹੈ ਯਾਰ? ਤਿੰਨ ਸਵਾ ਤਿੰਨ ਕਰੋੜ ਬੰਦਾ ਕਰੋਨੇ ਵੇਲੇ ਕੋਈ ਚਿੜੀ ਫਰਕਣ ਦਿੱਤੀ, ਘਰਾਂ 'ਚ ਬਾੜਤੇ ਸੀ।
ਦੱਸੋ ਵੀ ਬੰਦਾ ਸੜਕ ਤੇ ਗਲੀ ਦੇ ਬਾਹਰ ਨਜ਼ਰ ਆਉਂਦਾ ਸੀ ਤਾਂ ਮੈਨੂੰ। ਜੇ ਤਿੰਨ ਸਵਾ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲੇ ਕਿੰਨੇ ਕੁ? ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਲੱਖ ਬੰਦਾ, ਦੋ ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ। ਪਰ ਨਹੀਂ ਰੁਕਣਾ, ਤੁਹਾਨੂੰ ਮਾਰਨਾ ਅਗਲਿਆਂ ਨੇ। ਜੇ ਤੁਹਾਡੀ ਜਵਾਨੀ ਨਸ਼ਿਆਂ ਤੋਂ ਰਹਿਤ ਹੋ ਗਈ, ਸੰਘਰਸ਼ਾਂ ਦੇ ਰਾਹ ਪਊ, ਹੱਕਾਂ ਦੀ ਗੱਲ ਕਰੂ, ਉਹ ਕਰਨ ਨਹੀਂ ਦੇਣੀ। ਅਸੀਂ ਮਾੜੀ ਮੋਟੀ ਕੋਈ ਹੱਕ ਦੀ ਗੱਲ ਕਰਦੇ ਆਂ, ਐਨ ਐਸ ਏ ਲੱਗਦੀਆਂ ਨੇ, ਜੇਲ੍ਹਾਂ ਸਿੱਟਿਆ ਜਾਂਦਾ ਹੈ। ਕੀ ਕਸੂਰ ਸੀ ਬਈ ਅੰਮ੍ਰਿਤਪਾਲ ਦੀ ਮਾਂ ਦਾ? ਅੰਮ੍ਰਿਤਸਰੋਂ ਚੱਲ ਕੇ ਦਮਦਮਾ ਸਾਹਿਬ ਆਉਂਦੀ ਸੀ, ਪ੍ਰਚਾਰ ਕਰਨ ਲਈ ਤੁਰਨਾ ਸੀ, ਚੱਕ ਕੇ ਅੱਠ ਦਿਨ ਅੰਦਰ ਬੰਦ ਰੱਖੀ ਸੱਤ ਇਕਵੰਜਾ ਚ। ਇਹ ਕਹਿੰਦੇ ਕੁੱਟਾਂਗੇ, ਮਾਰਾਂਗੇ, ਐਨ ਐਸ ਏ ਵੀ ਲਾਵਾਂਗੇ, ਉਸਕਣ ਵੀ ਨਹੀਂ ਦੇਣੇ, ਸਾਹ ਵੀ ਉੱਚਾ ਲੈਣ ਦੇਣਾ। ਪੁੱਛ ਲਓ ਝਾੜੂ ਵਾਲਿਆਂ ਨੂੰ ਗੱਲ ਇਹ। ਸੋ ਇੰਨੀ ਕੁ ਬੇਨਤੀ ਆ ਬਾਈ, ਸਾਥ ਦਿਓ ਡਟ ਕੇ। ਵਾਅਦਾ ਰਿਹਾ ਤੁਹਾਡੇ ਨਾਲ ਯਾਰ, ਯਾਦ ਕਰੋਗੇ ਵੀ ਹਾਂ ਕਿਸੇ ਬੰਦੇ ਦਾ ਸਾਥ ਦਿੱਤਾ ਸੀ। ਜ਼ਿੰਦਗੀ 'ਚ ਕਦੇ ਪਛਤਾਓਗੇ ਨਹੀਂ ਕਿ ਮੈਂ ਝਾੜੂ ਵਾਲਿਆਂ ਨੂੰ ਵੋਟ ਪਾ ਕੇ ਪਛਤਾਈ ਜਾਂਦੀ। ਸਹਿਮਤ ਹੋ ਬਾਈ? ਸਾਰੇ ਸਹਿਮਤ ਹੋ ਕਿ ਅੱਧ ਪਚੱਧੇ ਸਹਿਮਤ ਹੋ?
ਦਿਲ ਤੋਂ ਆਵਾਜ਼ ਨਹੀਂ ਨਿਕਲੀ ਇਹਨਾਂ ਦੇ, ਦਿਲ ਤੋਂ ਆਵਾਜ਼ ਨਹੀਂ ਨਿਕਲੀ।
ਸੋ ਧੰਨਵਾਦ ਸਾਰੀ ਸੰਗਤ ਦਾ ਬਾਈ, ਪ੍ਰਬੰਧਕਾਂ ਦਾ। ਇੱਕ ਬੇਨਤੀ ਆ, ਨੰਬਰ ਲਿਖਾ ਦਿਓ ਸਾਡੇ ਕੋਲ, WhatsApp group ਬਣਾਵਾਂਗੇ ਉਹਨੇ ਆਣੇ ਦਾ, ਉਹ 'ਚ ਜਿਹੜਾ ਵੀ ਸਾਡਾ ਸੁਨੇਹਾ ਉਹ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ। ਸਾਡਾ ਨੰਬਰ ਰੱਖ ਲਓ, ਆਪ ਦਾ ਲਿਖਾ ਦਿਓ। ਕਈ ਵਾਰੀ ਕੋਈ ਚੱਕਰ ਪੈਂਦਾ, ਸਾਨੂੰ ਯਾਦ ਕਰ ਲਓ, ਹਾਜ਼ਰ ਹੋ ਜਾਂਗੇ। ਪਰ ਬੇਨਤੀ ਇੱਕ ਇਹ ਹੈ, ਸਹੀ ਥਾਂ ਬੁਲਾਇਓ, ਗਲਤ ਨਾਲ ਨਹੀਂ ਖੜਨਾ, ਇਹ ਅਸੂਲ ਆ ਜ਼ਿੰਦਗੀ ਦਾ। ਧੱਕਾ ਹੁੰਦਾ ਜਿੱਥੇ ਮਰਜ਼ੀ ਖੜਾ ਲਿਓ।